3-4 ਮਿੰਟ ਦੇ ਅੰਦਰ ਇਹ ਪੰਜਾਬ ਦੀ ਅਪਡੇਟ ਦੇ ਦਿਓ, ਕਿਉਂਕਿ ਇੱਥੇ ਸਭ ਤੋਂ ਪਹਿਲਾਂ ਕਿਸਾਨੀ ਸੰਘਰਸ਼ ਬਾਰੇ ਜ਼ਰੂਰ ਦੱਸ ਦਿਓ।
ਬਿਲਕੁਲ, ਦੇਖੋ, ਕਿਸਾਨੀ ਸੰਘਰਸ਼ ਲਗਾਤਾਰ ਜਾਰੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਜਾਰੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਦੇ ਨਾਲ ਦੁਬਾਰਾ ਤੋਂ ਚੰਡੀਗੜ੍ਹ ਦੇ ਵਿੱਚ ਹੀ ਮੀਟਿੰਗ ਹੋਣੀ ਹੈ। ਪਰ ਬੀਤੇ ਦਿਨੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਫੀ ਨਾਸਾਜ਼ ਹੋ ਗਈ ਸੀ, 103 ਤੋਂ ਵੀ ਜ਼ਿਆਦਾ ਉਹਨਾਂ ਨੂੰ ਬੁਖਾਰ ਹੋ ਗਿਆ ਸੀ। ਫਿਰ ਠੰਡੇ ਪਾਣੀ ਦੀਆਂ ਪੱਟੀਆਂ ਰੱਖੀਆਂ ਗਈਆਂ, ਜਿਸ ਤੋਂ ਬਾਅਦ ਕੁਝ ਨਾਰਮਲ ਹੋਏ ਨੇ ਜਗਜੀਤ ਸਿੰਘ ਡੱਲੇਵਾਲ, ਕਿਉਂਕਿ ਕਮਜ਼ੋਰ ਬਹੁਤ ਹੋ ਚੁੱਕੀ ਹੈ ਸਿਹਤ। ਪਰ ਪੂਰਾ ਜਿਹੜਾ ਮੋਰਚਾ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਉੱਤੇ। ਤੇ ਇਸ ਦੇ ਨਾਲ ਹੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਐਸਕੇਐਮ ਹੈ ਉਸ ਦੀ ਇੱਕ ਮੀਟਿੰਗ ਵੀ ਹੋਈ। ਐਸਕੇਐਮ ਜਾਣੀ ਕਿ ਜਿਹੜਾ ਰਾਜਨੀਤਿਕ ਹੈ, ਜਿਸ ਦੇ ਵਿੱਚ ਬਲਵੀਰ ਰਾਜੇਵਾਲ, ਜੋਗਿੰਦਰ ਉਗਰਾਹਾਂ ਤਮਾਮ, ਹਰਿੰਦਰ ਲੱਖੋਵਾਲ ਤਮਾਮ ਉਹ ਆਗੂ ਨੇ ਏਕੇ ਦੇ ਲਈ ਸ਼ੰਭੂ ਅਤੇ ਖਨੌਰੀ ਮੋਰਚੇ ਦੇ ਨਾਲ ਕਿ ਏਕਾ ਹੋ ਜਾਵੇ। ਪਰ ਹਾਲੇ ਗੱਲ ਜਿਹੜੀ ਆ ਉਹ ਹਾਲੇ ਵੀ ਸਿਰੇ ਨਹੀਂ ਚੜੀ ਹੈਗੀ। ਕੁਝ ਮੰਗਾਂ ਨੂੰ ਲੈ ਕੇ ਆਪਸ ਦੇ ਵਿੱਚ ਜਿਹੜੀ ਸਹਿਮਤੀ ਆ ਉਹ ਨਹੀਂ ਬਣ ਸਕੀ। ਇਸ ਦੇ ਨਾਲ ਹੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਜਿਵੇਂ ਕਿ ਪਿਛਲੇ ਦਿਨੀ ਲੁਧਿਆਣਾ ਵੈਸਟ ਸੀਟ ਤੋਂ ਕੈਂਡੀਡੇਟ ਐਲਾਨ ਦਿੱਤਾ ਗਿਆ ਆਮ ਆਦਮੀ ਪਾਰਟੀ ਵੱਲੋਂ ਸੰਜੀਵ ਅਰੋੜਾ। ਸੰਜੀਵ ਅਰੋੜਾ ਕੌਣ ਨੇ? ਸੰਜੀਵ ਅਰੋੜਾ ਰਾਜ ਸਭਾ ਮੈਂਬਰ ਨੇ ਪੰਜਾਬ ਤੋਂ, ਆਮ ਆਦਮੀ ਪਾਰਟੀ ਤੋਂ, ਉੱਘੇ ਉਦਯੋਗਪਤੀ ਨੇ, ਲੁਧਿਆਣਾ ਨਾਲ ਸੰਬੰਧ ਰੱਖਦੇ ਨੇ। ਤਾਂ ਸਿਟਿੰਗ ਰਾਜ ਸਭਾ ਮੈਂਬਰ ਨੂੰ, ਐਮਪੀ ਨੂੰ ਟਿਕਟ ਜਿਹੜੀ ਆ ਉਹ ਦਿੱਤੀ ਗਈ ਹੈ ਤੇ ਚਰਚਾ ਇਹ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੇ ਰਸਤਿਓਂ ਰਾਜ ਸਭਾ ਦੇ ਵਿੱਚ ਭੇਜਿਆ ਜਾਣਾ ਹੈ। ਤੇ ਇਸ ਨੂੰ ਲੈ ਕੇ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਆਮ ਆਦਮੀ ਪਾਰਟੀ। ਹਾਲਾਂਕਿ ਆਮ ਆਦਮੀ ਪਾਰਟੀ ਇਹ ਹਾਲੇ ਨਹੀਂ ਕਹਿ ਰਹੀ ਕਿ ਅਰਵਿੰਦ ਕੇਜਰੀਵਾਲ ਜਾਣਗੇ ਜਾਂ ਨਹੀਂ ਜਾਣਗੇ, ਪਰ ਕਿਉਂਕਿ ਇਹ ਸਿੱਧਾ ਸਿੱਧਾ ਸਮਝ ਆਉਂਦਾ ਕਿ ਜੇ ਤੁਸੀਂ ਕਿਸੇ ਸਿਟਿੰਗ ਐਮਪੀ ਨੂੰ ਰਾਜ ਸਭਾ ਦੇ ਨੂੰ, ਜਿਹਦੀ ਮਿਆਦ 6 ਸਾਲ ਹੁੰਦੀ ਹੈ, ਉਸ ਨੂੰ ਟਿਕਟ ਦੇ ਰਹੇ ਹੋ ਤੇ ਉਹ ਸੀਟ ਖਾਲੀ ਹੋਏਗੀ। ਜੇ ਤੁਸੀਂ ਜਿੱਤਦੇ ਹੋ ਉਸ ਸੀਟ ਤੇ, ਫਿਰ ਤੁਸੀਂ ਟਿਕਟ ਵੀ ਉਸੇ ਕਰਕੇ ਰਾਜ ਸਭਾ ਮੈਂਬਰ ਨੂੰ ਦੇ ਰਹੇ ਹੋ ਜੇ ਤੁਸੀਂ ਰਾਜ ਸਭਾ ਸੀਟ ਖਾਲੀ ਕਰਵਾਉਣਾ ਚਾਹੁੰਦੇ ਹੋ। ਤਾਂ ਕਿਉਂਕਿ ਅਰਵਿੰਦ ਕੇਜਰੀਵਾਲ ਚਾਹੁੰਦੇ ਨੇ, ਕਿਉਂਕਿ ਇਹਦੇ ਲਈ ਐਮਐਲਏ ਦੀ ਜ਼ਰੂਰਤ ਹੁੰਦੀ ਹੈ, ਹਾਲਾਂਕਿ ਦਿੱਲੀ ਤੋਂ ਵੀ ਜਾ ਸਕਦੇ ਨੇ, ਉੱਥੋਂ ਵੀ ਕਿਸੇ ਰਾਜ ਸਭਾ ਤੋਂ ਖਾਲੀ ਸੀਟ ਕਰਾਈ ਜਾ ਸਕਦੀ ਹੈ, ਪਰ ਉੱਥੇ ਕਿਉਂਕਿ ਗਿਣਤੀ ਉਨੀ ਨਹੀਂ ਹੈਗੀ ਐਮਐਲਏ ਦੀ, ਪੰਜਾਬ ਤੋਂ ਹੁਣ ਜਾਣਾ ਚਾਹੁੰਦੇ ਨੇ। ਵਿਰੋਧ ਇਸ ਦਾ ਕਾਫੀ ਹੋ ਰਿਹਾ, ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਵਿੱਚ ਕੀ ਕੁਝ ਹੁੰਦਾ ਹੈ। ਇਸ ਤੋਂ ਬਿਨਾਂ ਜੋ ਰਾਮਪੁਰਾ ਫੂਲ ਤੋਂ ਵਿਧਾਇਕ ਨੇ ਜੋ ਬਲਕਾਰ ਸਿੱਧੂ, ਪੰਜਾਬੀ ਗਾਇਕ ਵੀ ਨੇ, ਉਹਨਾਂ ਦੀ ਆਡੀਓ ਨੇ ਪੁਆੜੇ ਪਾਏ ਹੋਏ ਨੇ। ਉਹਨਾਂ ਦੀ ਆਡੀਓ ਵਾਇਰਲ ਹੋਈ। ਵਾਇਰਲ ਹੋਣ ਤੋਂ ਬਾਅਦ ਇੱਕ ਪੱਤਰਕਾਰ ਨੇ ਮਨਿੰਦਰਜੀਤ, ਜਿਨ੍ਹਾਂ ਦੇ ਵੱਲੋਂ ਉਹਨਾਂ ਦੀ ਖਬਰ ਨੂੰ ਪ੍ਰਕਾਸ਼ਿਤ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਤੇ ਪਰਚਾ ਕਰ ਦਿੱਤਾ ਗਿਆ। ਉਹਨਾਂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਹੋਰ ਐਕਟਿਵਿਸਟ ਪੰਜਾਬ ਦੇ ਵਿੱਚ ਪ੍ਰਦਰਸ਼ਨ ਵੀ ਕਰ ਰਹੇ ਨੇ। ਦੇਖੋ, ਜੇਕਰ ਬਲਕਾਰ ਸਿੱਧੂ ਆ ਕੇ ਸਾਹਮਣੇ ਆਉਣ, ਡਿਨਾਈ ਕਰਨ ਉਸ ਗੱਲ ਨੂੰ, ਜਾਂ ਫਿਰ ਜੇ ਉਹ ਆਵਾਜ਼ ਨਹੀਂ ਹੈਗੀ ਉਹਨਾਂ ਦੀ, ਉਸ ਦੀ ਜਾਂਚ ਹੋਏਗੀ। ਤੇ ਕਾਫੀ ਉਹ ਇਤਰਾਜ਼ਯੋਗ ਭਾਸ਼ਾ ਵਰਤ ਰਹੇ ਨੇ, ਖਾਸ ਕਰ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੀ ਜਾਤੀ ਪ੍ਰਤੀ ਵੀ ਉਹਨਾਂ ਨੇ ਅਪਸ਼ਬਦ ਵਰਤੇ ਨੇ। ਇਸ ਦੇ ਨਾਲ ਹੀ ਜਿਹੜੀ ਔਰਤਾਂ ਨੂੰ ਲੈ ਕੇ ਉਹਨਾਂ ਦੇ ਜਿਹੜੇ ਆਪਣੇ ਹੀ ਜਿਹੜੇ ਵਰਕਰ ਨੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਲੇਡੀਜ਼ ਨੇ, ਖਾਸ ਕਰ ਉਹਨਾਂ ਦੀਆਂ ਪਤਨੀਆਂ ਨੇ, ਉਹਨਾਂ ਬਾਰੇ ਵੀ ਇਤਰਾਜ਼ਯੋਗ ਭਾਸ਼ਾ ਵਰਤਦੇ ਆ ਰਹੇ ਨੇ।
ਜੀ
ਉਸ ਨੂੰ ਲੈ ਕੇ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਵਿਵਾਦ ਹੋਇਆ ਹੋਇਆ। ਇਸ ਤੋਂ ਬਿਨਾਂ ਜਿਹੜੀ ਸਭ ਤੋਂ ਵੱਡੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਬਹੁਤ ਰੌਲਾ ਹੈ ਭੁਪਿੰਦਰ ਪੰਜਾਬ ਦੇ ਵਿੱਚ।
ਜੀ।
ਦਰਅਸਲ ਇੱਕ ਸ਼ਖਸ ਦੇ ਵੱਲੋਂ ਜੋ ਪਹਿਲਾਂ ਆਮ ਆਦਮੀ ਪਾਰਟੀ ਦਾ ਹੀ ਵਰਕਰ ਸੀ, ਉਸਨੇ ਜ਼ਹਿਰ ਨਿਗਲ ਲਿਆ, ਉਹ ਜ਼ੇਰੇ ਇਲਾਜ ਨੇ ਰਜਿੰਦਰਾ ਹਸਪਤਾਲ ਦੇ ਵਿੱਚ।
ਜੀ।
ਤੇ ਉਹਨਾਂ ਨੇ ਇਲਜ਼ਾਮ ਲਾਏ ਕਿ ਜਿਹੜੀ ਸੰਬੰਧਿਤ MLA ਹੈਗੇ ਨੇ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ, ਜਿਹੜੇ ਕਿਸੇ ਵੇਲੇ
ਜੀ
ਸਕੂਟੀ ਤੇ ਘੁੰਮਦੇ ਸੀਗੇ, ਤੇ ਉਹਨਾਂ ਤੇ ਇਲਜ਼ਾਮ ਲੱਗੇ ਕਿ ਉਹਨਾਂ ਨੇ ਪਹਿਲਾਂ 30 ਲੱਖ ਰੁਪਇਆ ਜਿਹੜਾ ਟਰੱਕ ਯੂਨੀਅਨ ਦੀ ਪ੍ਰਧਾਨਗੀ ਲਈ ਲਿਆ, ਫਿਰ ਉਹ ਵਾਪਸ ਕਰਤਾ ਤੇ ਡੀਲ 55 ਲੱਖ ਚ ਨਿਬੜੀ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਕਾਫੀ ਹੋ ਹੱਲਾ ਹੋਇਆ। ਹਾਲਾਂਕਿ ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਨਹੀਂ, ਅਜਿਹਾ ਨਹੀਂ ਹੈ, ਮੇਰੇ ਤੇ ਇਲਜ਼ਾਮ ਝੂਠੇ ਨੇ, ਜਾਂਚ ਹੋਣੀ ਚਾਹੀਦੀ ਹੈ। ਪਰ ਵੀਡੀਓਜ਼ ਆਈਆਂ ਤੇ ਵਿਰੋਧੀ ਧਿਰਾਂ ਦੇ ਵੱਲੋਂ ਇਸ ਨੂੰ ਲੈ ਕੇ ਘੇਰਿਆ ਵੀ ਗਿਆ ਨਰਿੰਦਰ ਕੌਰ ਭਰਾਜ ਨੂੰ। ਤਾਂ ਕਾਫੀ ਇਹ ਚੀਜ਼ਾਂ ਨੇ ਪੰਜਾਬ ਦੇ ਵਿੱਚ ਇਸ ਵੇਲੇ ਜੋ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਦੇਖਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੇ ਕੀ ਜਵਾਬ ਦਿੰਦੀ ਹੈ ਖਾਸ ਕਰ ਆਮ ਆਦਮੀ ਪਾਰਟੀ। ਇਸ ਦੇ ਨਾਲ ਹੀ ਜੋ ਪੰਜਾਬ ਦੇ ਵਿੱਚ ਰਜਿਸਟਰੀਆਂ ਨੇ, NOC ਤੇ ਵਿਦਆਊਟ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਨੇ, ਉਹਨਾਂ ਨੂੰ ਸਮਾਂ ਹੋਰ ਵਧਾ ਦਿੱਤਾ ਗਿਆ, 6 ਮਹੀਨੇ ਦਾ ਸਮਾਂ ਹੋਰ ਦਿੱਤਾ ਗਿਆ ਹੈ ਉਸ ਦੇ ਵਿੱਚ, ਕਿਉਂਕਿ 6 ਮਹੀਨੇ ਜਿਹੜੇ 500 ਗਜ ਤੋਂ ਛੋਟੇ ਪਲਾਟ ਨੇ ਉਹਨਾਂ ਦੇ ਲਈ ਕਈਆਂ ਨੇ ਜਿਹੜੀਆਂ ਰਜਿਸਟਰੀਆਂ ਕਰਾਉਣੀਆਂ ਸੀਗੀਆਂ ਅਣਅਧਿਕਾਰਤ ਕਲੋਨੀਆਂ ਦੇ ਵਿੱਚ, ਬਹੁਤ ਸਾਰੀਆਂ ਅਣਅਧਿਕਾਰਤ ਕਲੋਨੀਆਂ ਨੇ ਪੰਜਾਬ ਦੇ ਵਿੱਚ, ਤੇ ਜਿਹੜੀਆਂ ਉਹਨਾਂ ਦੇ ਵਿੱਚ ਰਜਿਸਟਰੀਆਂ ਕਰਾਉਣੀਆਂ ਸੀਗੀਆਂ ਉਹਨਾਂ ਨੂੰ ਦੁਬਾਰਾ ਤੋਂ ਹੁਣ ਖੋਲ੍ਹਿਆ ਗਿਆ ਹੈਗਾ ਆਉਣ ਵਾਲੇ 6 ਮਹੀਨੇ ਦੇ।
ਜੀ। ਜੀ।
ਇਸ ਤੋਂ ਬਿਨਾਂ ਅੱਜ ਭੁਪਿੰਦਰ ਇੱਕ ਹੋਰ ਵੱਡੀ ਹਾਈ ਲੈਵਲ ਮੀਟਿੰਗ ਹੋਈ ਹੈ, ਜਿਹਦੇ ਵਿੱਚ SSPs, DCs ਬੁਲਾਏ ਗਏ ਕਿ ਨਸ਼ਾ ਅਸੀਂ ਖਤਮ ਕਰਨਾ ਹੈ ਪੰਜਾਬ ਦੇ ਵਿੱਚ। ਤਾਂ ਉਸ ਨੂੰ ਲੈ ਕੇ ਵੀ ਅੱਜ ਕਾਫੀ ਦਿਸ਼ਾ ਨਿਰਦੇਸ਼ ਜਿਹੜੇ ਜਾਰੀ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਵੀ ਬੁਲਡੋਜ਼ਰ ਐਕਸ਼ਨ ਸ਼ੁਰੂ ਹੋ ਗਿਆ ਹੈ, ਜਿਵੇਂ ਯੂਪੀ ਦੇ ਵਿੱਚ ਸੀ ਕਿ ਜਿਹੜੇ ਨਸ਼ਾ ਤਸਕਰ ਨੇ, ਨਸ਼ਾ ਵੇਚਦੇ ਨੇ, ਉਹਨਾਂ ਦੇ ਘਰ ਦੇ ਘਰ ਢਾਹ ਦਿਓ, ਬੁਲਡੋਜ਼ਰ ਚਲਾ ਦਿਓ। ਜੀ
ਜੀ, ਧੰਨਵਾਦ।